ਗੁਰੂ ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਪਾਂ ਆਮ ਤੌਰ ਤੇ ਅਰਦਾਸ ਜੋਦੜੀ ਬੇਨਤੀ ਕਰਦੇ ਹਾਂ ਕਿ ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਆਪਾਂ ਨੂੰ ਉਹ ਪਿਆਰਿਆਂ ਦੀ ਪਛਾਣ ਨਹੀਂ ਹੈਗੀ ਕਿ ਉਹ ਕਿਹੜੇ ਪਿਆਰੇ ਨੇ ਜਿਨ੍ਹਾਂ ਦੇ ਨਾਲ ਸਾਨੂੰ ਮਿਲਦਿਆਂ ਸਾਰ ਸਾਨੂੰ ਨਾਮ ਦਾ ਜਿਹੜਾ ਸੀਗਾ ਉਹ ਚੇਤੇ ਆ ਜਾਊਗਾ, ਅਸੀਂ ਉਸ ਨਾਮ ਦੇ ਨਾਲ ਜੁੜ ਜਾਂਗੇ। ਉਹ ਸਾਨੂੰ ਪਿਆਰੇ ਕਿੱਥੋਂ ਮਿਲਣਗੇ, ਕਿੱਥੇ ਜਾਈਏ ਅਸੀਂ? ਅਸਲ ਦੇ ਵਿੱਚ ਉਹ ਪਿਆਰੇ ਸਾਡੇ ਬਾਹਰ ਨਹੀਂ ਹੈਗੇ, ਉਹ ਸਾਡੇ ਅੰਦਰ ਆ। ਅੰਦਰ ਹੈਗੇ ਨੇ ਕਿ ਸਾਡੇ ਵਿਚਾਰ। ਸਾਡਾ ਜਿਹੜਾ ਮਨ ਹੈਗਾ ਇਹ ਚਾਰ ਚੀਜ਼ਾਂ ਦਾ ਬਣਿਆ ਹੋਇਆ ਹੈਗਾ ਆ, ਵਿਚਾਰ ਦਾ ਅਤੇ ਯਾਦ ਦਾ ਅਤੇ ਸੋਚ ਦਾ। ਇਹ ਤਿੰਨ ਤਰ੍ਹਾਂ ਦੇ ਵਿਚਾਰ ਸਾਡੇ ਜਿਹੜੇ ਚਾਰ ਤਰ੍ਹਾਂ ਦੇ ਹੈਗੇ ਆ। ਇੱਕ ਅਵਾਮ ਮਹਾ ਕਿਹਾ ਜਾਂਦਾ ਹੈਗਾ ਕਿ ਇਹ ਜਿਹੜੇ ਤਿੰਨਾਂ ਤੋਂ ਜਿਹੜਾ ਮਿਲਾਪ ਹੁੰਦਾ ਉਹਨਾਂ ਦਾ ਕਰਕੇ ਫਿਰ ਸਾਡੇ ਜਿਹੜੀ ਇਹਨਾਂ ਦੀ ਪਾਵਰ ਦੇ ਕਰਕੇ ਇਹ ਸਾਡਾ ਹੁੰਦਾ। ਜਿਹੜਾ ਤਨ ਆ ਇਹ ਵੀ ਸਾਡਾ ਚਾਰ ਪ ਚੀਜ਼ਾਂ ਦਾ ਤਿਆਰ ਆ। ਪਹਿਲਾਂ ਇੱਕ ਹੱਡੀ ਆ, ਹੱਡੀ ਦੇ ਉੱਤੇ ਮਾਸ ਆ, ਮਾਸ ਦੇ ਉੱਤੇ ਚਰਬੀ ਆ, ਚਰਬੀ ਦੇ ਉੱਤੇ ਚਮੜੀ ਆ। ਇਸੇ ਤਰ੍ਹਾਂ ਸਾਡੇ ਮਨ ਦੇ ਵਿੱਚ ਵੀ ਇਹ ਚਾਰ ਹੈਗੇ ਪਤਾ। ਇਹਨਾਂ ਨੇ ਜਿਹੜਾ ਸੀਗਾ ਸਾਨੂੰ ਪੰਜ ਤੱਤਾਂ ਦਾ ਸਾਡਾ ਮਨ ਬਣਿਆ ਹੋਇਆ ਹੈਗਾ। ਇਹ ਮਨ ਕਰਮਾ, ਇਹ ਮਨ ਧਰਮਾ, ਪੰਜ ਤੱਤ ਤੇ ਜਨਮਾ। ਜਿਸ ਵੇਲੇ ਸਾਨੂੰ ਉਹ ਵਿਚਾਰ ਆਉਣ ਲੱਗ ਪੈਣ ਜਾਂ ਉਹ ਵਿਚਾਰ ਅਸੀਂ ਸਾਰੇ ਰੋਕ ਲਈਏ, ਅਸੀਂ ਸਵਾਸ ਨੂੰ ਜਿਹੜਾ ਸੀਗਾ ਅਸੀਂ ਨਾਲ ਲੈ ਰਹੇ ਹੈਗੇ ਆ, ਸਵਾਸ ਗ੍ਰਾਸ ਸਿਮਰਨ ਕਰਨ ਲੱਗੇ, ਸਾਡਾ ਧਿਆਨ ਸਵਾਸ 'ਤੇ ਚਲੇ ਗਿਆ। ਇਹ ਸਾਡਾ ਇੰਟਰਨਲੀ ਜਿਹੜਾ ਹੈਗਾ ਸਾਡਾ ਇਹ ਮਿੱਤਰ ਪਿਆਰਾ ਆ ਅਸਲ ਦੇ ਵਿੱਚ, ਕਿ ਜਿਹੜਾ ਸਾਨੂੰ ਹੁਣ ਵਿਚਾਰ ਆ ਰਿਹਾ, ਸਾਡੀ ਸੋਚ ਆ ਰਹੀ, ਸਾਡੀ ਯਾਦ ਜਿਹੜੀ ਸੀਗੀ, ਯਾਦ ਕਿਸ ਨੂੰ ਕੀਤਾ ਹੈਗਾ ਸੀਗਾ ਤਾਂ ਮੈਨੂੰ ਉਸੇ ਵੇਲੇ ਨਾਮ ਦੇ ਨਾਲ ਜੁੜ ਗਿਆ। ਇਹ ਸਾਨੂੰ ਪਛਾਣ ਹੋਣੀ ਅਤੀ ਜ਼ਰੂਰੀ ਆ ਜੀ ਕਿ ਜਿਹੜਾ ਸਾਨੂੰ ਇਹ ਵਿਚਾਰ ਆ, ਸਾਨੂੰ ਇਹੋ ਜਿਹਾ ਵਿਚਾਰ ਆ ਜਾਵੇ ਜਿਹਦੇ ਨਾਲ ਸਾਡੇ ਅਸੀਂ ਨਾਮ ਦੇ ਨਾਲ ਅੰਦਰੋਂ ਸਾਡੇ ਆਵਾਜ਼ ਸੁਣਨੀ। ਆਉਣਾ ਸਾਨੂੰ ਵਿਚਾਰ ਹੀ ਆ, ਆਉਣਾ ਸਾਨੂੰ ਸੋਚ ਆ ਸਾਡੀ ਹੋਣੀ। ਸਾਡਾ ਜਿਹੜਾ ਫੁਰਨਾ ਹੈਗਾ ਉਹ ਕਿਸ ਤਰ੍ਹਾਂ ਦਾ ਆ ਰਿਹਾ। ਅਸੀਂ ਫੁਰਨੇ ਜਿਸ ਵੇਲੇ ਰੋਕਦੇ ਹਾਂ, ਸਾਡੇ ਸਵਾਸ ਅੰਦਰ ਜਾ ਰਿਹਾ, ਅਸੀਂ ਕਹਿੰਦੇ ਹਾਂ ਵਾਹ ਗੁਰੂ ਹੈ ਤਾਂ ਇਹ ਵੀ ਅਗਨ ਮੈਂ ਭਵਨੇ ਕੀ ਬਾਣੀ ਆ ਨਾ, ਆਵਾਜ਼ ਆ ਸਾਡਾ ਜਿਹੜਾ ਅਸੀਂ ਗੁਰਮੰਤਰ ਕਰ ਰਹੇ ਹਾਂ। ਜਿਸ ਵੇਲੇ ਫਿਰ ਸਾਨੂੰ ਇਹ ਵਿਚਾਰ ਆਊਗਾ, ਇੱਕ ਇੱਕ ਫੁਰਨਾ ਆ ਜਾਏਗਾ ਕਿ ਅਸੀਂ ਅੰਦਰੋਂ ਹੁਣ ਆਵਾਜ਼ ਕੰਨਾਂ 'ਤੇ ਸੁਣਨੀ ਆ। ਜਿਸ ਵੇਲੇ ਉਹ ਆਵਾਜ਼ ਸੁਣਨ ਨੂੰ ਜਿਹੜਾ ਵਿਚਾਰ ਆ ਗਿਆ ਸੀਗਾ ਉਹ ਸਾਡਾ ਮਿੱਤਰ ਪਿਆਰਾ ਆ। ਜੇਕਰ ਸਾਨੂੰ ਇਹ ਨਹੀਂ ਆਇਆ ਤਾਂ ਗੁਰੂ ਨਾਨਕ ਦੇਵ ਜੀ ਦੱਸਦੇ ਹਨ, ਤੁਸੀਂ ਬੋਲਦੇ ਹੋ ਵਾਹਿਗੁਰੂ ਜੀ, ਇਹ ਜਿਹੜੀ ਲਾਈਨ ਹੈਗੀ ਆ,
ਮਿੱਤਰ ਪਿਆਰਾ ਨਾਨਕ ਜੀ ਮੈਂ ਛੱਡ ਗਵਾਇਆ,
ਮਿੱਤਰ ਪਿਆਰੇ ਨਾਨਕ ਜੀ ਮੈਂ ਛੱਡ ਗਵਾਇਆ, ਰੰਗ ਰੰਗ ਕਸੁੰਬੇ ਭੁੱਲੀ।
ਕਸੁੰਬੇ ਭੁੱਲੀ।
ਸਾਨੂੰ ਇਹ ਜਿਹੜਾ ਹੈਗਾ ਇਹਦੇ ਵਿੱਚ ਵੀ ਸਾਨੂੰ ਇਹ ਕਿ ਮੈਂ ਮਿੱਤਰ ਪਿਆਰਾ ਜਿਹੜਾ ਸੀ ਉਹ ਛੱਡ ਦਿੱਤਾ। ਮਿੱਤਰ ਪਿਆਰਾ ਫਿਰ ਕਿਹੜਾ ਹੈਗਾ ਸਾਡਾ ਇਹਦੇ ਵਿੱਚ? ਸਾਡਾ ਮਿੱਤਰ ਪਿਆਰਾ ਅਸੀਂ ਕਹਿੰਦੇ ਕਿ ਸਹੀ ਪਿਆਰੇ ਮੇਲ, ਇਹ ਜਿਹੜਾ ਪਿਆਰਾ ਸੀਗਾ ਸਾਡਾ, ਸਾਨੂੰ ਜਿਹੜਾ ਅੰਦਰ ਸਾਡਾ ਸੀਗਾ ਵਿਚਾਰ ਆ ਰਿਹਾ ਸੀਗਾ, ਉਹਨੂੰ ਮਿੱਤਰ ਪਿਆਰਾ ਕਿਹਾ ਗਿਆ। ਇਹ ਪਛਾਣ ਕਰਨੀ ਜਿਹੜਾ ਮਿੰਟ ਜਰਾ ਹਾਲੇ ਚਾਲੂ ਨਾ ਕਰੀ ਦੇ ਨਾਲ ਪਿਆਰਾ ਕੌਣ ਆ ਸਾਡੇ? ਪਰਮਾਤਮਾ ਦੀ ਆਵਾਜ਼ ਜਿਹੜੀ ਹੈਗੀ ਆ, ਉਹ ਸਾਡਾ ਸੱਜਣ ਆ। ਇਸ ਸੱਜਣ ਨੂੰ ਜੇਕਰ ਅਸੀਂ ਭੁੱਲ ਗਏ, ਤੁਸੀਂ ਪੰਕਤੀ ਬੋਲਿਓ ਜੀ, ਸਹੀ ਸੱਜਣ,
ਸੱਜਣ ਸੇ ਸਹੀ ਨਾਲ ਮੈਂ ਚਲਦਿਆਂ ਨਾਲ ਚਲਾਨਾ, ਜਿੱਥੇ ਲੇਖਾ ਤਿੱਥੇ ਖੜੇ ਦਸਾਨਾ।
ਹਾਂਜੀ, ਜਿੱਥੇ ਲੇਖਾ ਮੰਗੀਏ ਤਿੱਥੇ ਖੜੇ ਦੱਸਾਂ। ਕਿ ਸਾਡਾ ਜਿਹੜਾ ਲੇਖਾ ਜੋਖਾ ਹੈਗਾ ਆ, ਉਹ ਸਾਡਾ ਕਿਸ ਤਰੀਕੇ ਦੇ ਨਾਲ ਹੋਣਾ ਹੈਗਾ ਆ, ਕਿ ਉਹ ਕਿਹੜਾ ਨਾਲ ਸੱਜਣ ਆ ਸਾਡੇ ਨਿਭਣ ਵਾਲਾ। ਸਾਨੂੰ ਇਹ ਬਾਹਰ ਦਾ ਸੱਜਣ ਕੋਈ ਨਹੀਂ ਸਾਡੇ ਨਾਲ ਨਿਭ ਸਕਦਾ। ਸਾਡੇ ਇਹ ਅੰਦਰ ਜਿਹੜਾ ਪਰਮਾਤਮਾ ਦਾ ਨਾਮ ਹੈਗਾ ਆ, ਉਸ ਨੂੰ ਅਸੀਂ ਨਾਲ ਜੁੜਨਾ ਆ ਕਿ ਸਾਨੂੰ ਉਹ ਵਿਚਾਰ ਆ ਜਾਵੇ, ਇਹ ਹੀ ਪਿਆਰਾ ਹੈਗਾ ਆ। ਇਸ ਪਿਆਰੇ ਦੀ ਪਛਾਣ ਹੋਣੀ ਚਾਹੀਦੀ ਆ। ਜਿਹੜਾ ਬਾਹਰ ਪਿਆਰਾ ਆ, ਉਹ 'ਤੇ ਮੇਰਾ ਖਿਆਲ ਹੀ ਬਾਹਰ ਚਲੇ ਗਿਆ। ਇੱਕ ਐਗਜ਼ਾਮਪਲ ਆ ਛੋਟੀ ਜਿਹੀ ਕਿ ਮੈਂ ਕੋਈ ਬੰਦਾ ਦੇਖਿਆ, ਉਸ ਨੂੰ ਮੈਂ ਦੇਖਿਆ ਵੀ ਗੁਰਮੁਖ ਜਿਹਾ ਲੱਗ ਰਿਹਾ ਹੈਗਾ ਜੀ, ਇਹਨਾਂ ਦੇ ਚੋਲਾ ਪਾਇਆ ਹੋਇਆ ਹੈਗਾ, ਸਿੱਖੀ ਧਾਰਨ ਕੀਤੀ। ਮੈਂ ਉਸ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਖਿਆਲ ਉਹਦੇ ਵਿੱਚ ਹੀ ਚਲੇ ਜਾਊਗਾ। ਹੁਣ ਉਹਦੇ ਨਾਲ ਮਿਲ ਕੇ ਜਾਂ ਉਹਨੇ ਮੈਨੂੰ ਜਵਾਬ ਦਿੱਤਾ ਜਾਂ ਨਹੀਂ ਦਿੱਤਾ, ਦੋਨਾਂ ਵਿੱਚੋਂ ਕੁਝ ਵੀ ਹੋ ਸਕਦਾ। ਕੋਈ ਮੈਨੂੰ ਅੱਗੇ ਜਵਾਬ ਦਿੰਦਾ ਜਾਂ ਨਹੀਂ ਦਿੰਦਾ, ਮੈਨੂੰ ਉਹਦੇ ਪ੍ਰਤੀ ਵਿਚਾਰ ਆਉਣ ਲੱਗ ਪਿਆ ਅਤੇ ਮੈਂ ਪਰਮਾਤਮਾ ਦੇ ਨਾਲ ਤਾਂ ਫਿਰ ਜੁੜਿਆ ਹੀ ਨਾ। ਇੱਥੇ ਸਾਨੂੰ ਗੁਰੂ ਜੀ ਜਿਹੜੀ ਗੱਲ ਸਿਖਾਉਂਦੇ ਨੇ ਕਿ ਸਹੀ ਪਿਆਰੇ ਮੇਲ ਜਿਹਨਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਸਾਡੀ ਮੰਗ ਤਾਂ ਇਹ ਆ। ਅਤੇ ਗੁਰੂ ਗ੍ਰੰਥ ਸਾਹਿਬ ਜੀ ਵੀ ਕਹਿੰਦੇ ਨੇ ਕਿ ਮੈਂ ਇਹ ਪਿਆਰਾ ਜਿਹੜਾ ਹੈਗਾ ਆ, ਇਹਨੂੰ ਛੱਡ ਬੈਠਾ ਹੈਗਾ। ਪਿਆਰਾ ਸਾਡਾ ਸੱਜਣ ਅਸਲੀ ਜਿਹੜਾ ਹੈਗਾ ਉਹ ਨਾਮ ਹੈ। ਇਹਦੇ ਸਾਡੇ ਵਿਚਾਰ ਇਸ ਤਰ੍ਹਾਂ ਦਾ ਆ ਜਾਏ ਕਿ ਮੈਂ ਇਸ ਪਿਆਰੇ ਨੂੰ, ਉਸ ਆਵਾਜ਼ ਨੂੰ ਸੁਣਨਾ, ਤੁਸੀਂ ਫੇਰ ਹੀ ਸੁਣੋਗੇ, ਇਹ ਮਿੱਤਰ ਪਿਆਰਾ ਆ। ਜਿਹੜਾ ਬਾਹਰ ਮਿੱਤਰ ਪਿਆਰਾ ਹੈਗਾ, ਗੁਰਮੁਖ ਹੈਗਾ, ਉਹ ਸਾਨੂੰ ਉਹਦੀ ਪਛਾਣ ਕਰਵਾ ਸਕਦਾ, ਸਾਨੂੰ ਪਛਾਣ ਦੱਸੇਗਾ ਕਿ ਗੁਰੂ ਗ੍ਰੰਥ ਸਾਹਿਬ ਜੀ ਦੱਸਦੇ ਹੈਗੇ ਨੇ, ਕਰ ਕਰ ਤਾਲ ਪਖਾਵਤ ਨੈਣੋ ਮਾਥੇ ਬਜੇਰ ਬਾਬਾ, ਕਿ ਤੁਹਾਡੇ ਅੰਦਰ ਪਰਮਾਤਮਾ ਦੀ ਇੱਕ ਆਵਾਜ਼ ਚੱਲ ਰਹੀ ਸਹਿਜ ਧੁਨ, ਉਹ ਸੁਣਨੀ ਆ। ਉਹ ਜਿਹੜੀ ਆਵਾਜ਼ ਹੈਗੀ ਆ, ਉਹ ਕਿਹੜੇ ਬੰਦੇ ਨੂੰ ਕਿਹੜੀ ਆਵਾਜ਼, ਵੱਖ ਵੱਖ ਬੰਦਿਆਂ ਨੂੰ ਵੱਖ ਵੱਖ ਆਵਾਜ਼ ਸੁਣਾਈ ਦਿੰਦੀ। ਕਿਸੇ ਨੂੰ ਢੋਲਕ ਦੀ ਆ, ਕਿਸੇ ਨੂੰ ਤਬਲੇ ਦੀ ਆ, ਕਿਸੇ ਨੂੰ ਬਾਂਸਰੀ ਦੀ, ਕਿਸੇ ਨੂੰ ਝਾਂਜਰਾਂ ਦੀ ਆ, ਕਿਸੇ ਨੂੰ ਘੜਿਆਲ ਦੀ ਆ, ਕਿਸੇ ਨੂੰ ਕੁਝ, ਕਿਸੇ ਨੂੰ ਕੁਝ। ਇਸ ਕਰਕੇ ਆਪਾਂ ਨੂੰ ਇਹ ਮਿੱਤਰ ਪਿਆਰੇ ਦੀ ਪਛਾਣ ਹੋਣੀ ਅਤੀ ਜ਼ਰੂਰੀ ਆ ਕਿ ਮੈਂ ਕਿਹੜੇ ਪਿਆਰੇ ਨਾਲ ਮਿਲਣਾ ਹੈਗਾ। ਪਿਆਰਾ ਸਾਡਾ ਸਾਡੇ ਵਿਚਾਰ ਨੇ। ਸੋ ਆਪਾਂ ਇਹ ਵਿਚਾਰ ਕ- ਕਰੀਏ ਵਧੀਆ ਅਤੇ ਆਪਾਂ ਇਹ ਸਿਮਰਨ ਕਰਨਾ ਅਭਿਆਸ ਸ਼ੁਰੂ ਕਰੀਏ, ਤਾਂ ਕਿ ਸਾਡੇ ਜਿਹੜੇ ਸੀਗਾ ਸਾਨੂੰ ਅੰਦਰੋਂ ਮਿੱਤਰ ਪਿਆਰਾ ਸਾਡਾ ਮਿਲ ਜਾਵੇ। ਜਿੱਥੇ ਲੇਖਾ ਮੰਗੂਗਾ ਉਹ ਸਾਡੇ ਨਾਲ ਖੜ੍ਹਾ ਹੋਏਗਾ। ਸੋ ਆਪਾਂ ਇਹ ਧਨ ਇਕੱਠਾ ਕਰੀਏ ਤੇ ਸਿਮਰਨ ਕਰੀਏ, ਹਰ ਸਵਾਸ ਗਰਾਸ ਆਪਾਂ ਸਿਮਰਨ ਕਰੀਏ, ਵਾਹਿਗੁਰੂ ਵਾਹਿਗੁਰੂ। ਜਦੋਂ ਸਵਾਸ ਅੰਦਰ ਜਾਂਦਾ ਵਾਹੇ, ਜਦੋਂ ਬਾਹਰ ਆਉਂਦਾ ਗੁਰੂ, ਤਾਂ ਆਪਣੇ ਕੰਨਾਂ 'ਤੇ ਆਵਾਜ਼ ਨੂੰ ਸੁਣੋ। ਸੋ ਇਹ ਹੈ ਸਾਡਾ ਮਿੱਤਰ ਪਿਆਰਾ ਜੀ।
ਸੋ ਇਹ ਵਿਚਾਰ ਕਰਦਿਆਂ ਏਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋ ਗਈਆਂ ਹੋਣੀਆਂ, ਮੈਨੂੰ ਦੱਸਣ ਦੀ ਵੀ ਕਿਰਪਾਲਤਾ ਕਰਨੀ ਜੀ, ਤਾਂ ਕਿ ਮੈਂ ਆਪਣਾ ਵੀ ਸੁਧਾਰ ਕਰ ਸਕਾਂ। ਜੇ ਕਿਸੇ ਨੇ ਪ੍ਰੈਕਟੀਕਲ ਕਰਨਾ ਹੋਵੇ ਤਾਂ ਕੋਈ ਵੀ ਆਣ ਕੇ ਵੀ ਕਰ ਸਕਦੇ ਹੈਗੇ ਨੇ ਜਾਂ ਟੈਲੀਫੋਨ 'ਤੇ ਵੀ ਗੱਲ ਕੀਤੀ ਜਾ ਸਕਦੀ। ਮੇਰਾ ਟੈਲੀਫੋਨ ਨੰਬਰ ਹੈ ਸਤਾਨਵੇਂ ਸੱਤ ਸੌ ਇਕਾਨਵੇਂ ਇਕਤਾਲੀ ਪੰਜ ਸੌ ਇੱਕ। YouTube ਹੈ Bhai Gurmail Singh Mand. ਸੋ ਇਹ 'ਤੇ ਮੈਨੂੰ ਵਿਚਾਰ ਦੇਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।